ਹਾਂਜੀ ਦੋਸਤੋ, ਮੈਂ ਗੁਰਪਿਆਰ ਸਿੰਘ ਭੁੱਲਰ, Bhullar Dairy Farm 'ਚ ਸਾਰਿਆਂ ਦਾ ਸਵਾਗਤ ਕਰਦਾ ਹਾਂ। ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, video ਨੂੰ ਸ਼ੇਅਰ ਔਰ ਲਾਈਕ ਜ਼ਰੂਰ ਕਰਨਾ। ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਪਿੰਡ ਬਮਬੀਹਾ ਭਾਈਕਾ, ਜ਼ਿਲ੍ਹਾ ਮੋਗੇ ਦੇ ਵਿੱਚ ਪਹੁੰਚੇ ਹੋਏ ਹਾਂ। ਅੱਜ ਆਪਣਾ ਇੱਕ ਦੋਸਤ ਮਿੱਤਰ ਸੀ, ਤਾਂ ਇਹਨੂੰ ਵੀ ਆਪਣੇ ਨਾਲ ਸ਼ੌਂਕ ਪਿਆ ਗਾ, ਤਾਂ ਇਹ ਹੌਲੀ ਹੌਲੀ ਆਪਣੇ ਪਸ਼ੂਆਂ 'ਚ ਵੀ ਨਸਲ ਸੁਧਾਰ ਕਰਨ ਦਾ ਤਰੀਕਾ ਅਪਣਾ ਰਿਹਾ ਹੈਗਾ। ਜਿਵੇਂ ਕਿ ਵੀਰ ਦੇ ਘਰੇ ਪਹਿਲਾਂ ਨਾਰਮਲ ਮੱਝਾਂ ਸੀ ਤੇ ਹੁਣ ਇਹ ਸੀਮਨ ਤੋਂ ਬੱਚੇ ਤਿਆਰ ਕਰ ਰਿਹਾ ਹੈਗਾ। ਜਿਵੇਂ ਕਿ ਆਹ ਤੁਹਾਡੇ ਸਾਹਮਣੇ ਮੱਝ ਦਿਖਾ ਰਿਹਾ, ਇਹ 18 ਪਲੱਸ ਦੁੱਧ ਵਾਲੀ ਹੈ ਜੀ। ਤੇ ਇੱਧਰ ਗੱਭਣ ਖੜੀ ਹੈ ਜੀ, ਇੱਧਰ ਇਹ ਅਰਜਨ ਕੁੰਗੜ ਦੀ ਹੈ ਜੀ। ਤੇ ਤੁਹਾਨੂੰ ਨਾਲ ਨਾਲ ਚੰਗੇ ਹੋਰ ਬੱਚੇ ਵੀ ਦਿਖਾਉਣੇ ਆ। ਜਿਹੜੀ ਝੋਟੀ ਖੜੀ ਹੈ, ਇਹ ਅਮੂਲ ਦੀ ਹੈ ਜੀ। ਤੇ ਇਹ ਕਿਹੜੇ ਬੁੱਲ ਦੀ ਹੈ ਜੀ? ਇਹ ਲਾਲੜੇ ਦੀ ਹੈ ਜੀ। ਇਹ ਸਾਹਮਣੇ ਜੀ M29 ਦੀ ਹੈ ਜੀ। ਤੇ ਆਹ ਤੁਹਾਨੂੰ ਬੱਚੇ ਦਿਖਾ ਰਿਹਾ ਜੀ। ਇੱਕ ਆਹ ਬੱਚਾ ਸਾਹਮਣੇ ਖੜਾ ਗਾ, ਇਹ ਜਿਹੜਾ ਹੈਗਾ ਸ਼ੇਰ ਸ਼ਾਹ ਦਾ ਹੈਗਾ ਜੀ, M29 ਦੀ ਝੋਟੀ ਦੇ ਵਿੱਚੋਂ ਆਇਆ ਹੋਇਆ ਹੈਗਾ। ਤੇ ਇੱਕ ਆਹ ਕੱਟਾ ਬੈਠਾ ਹੈਗਾ ਜੀ 18 ਪਲੱਸ ਵਾਲੀ ਦਾ। ਤੇ ਆਹ ਕੱਟੀ ਖੜੀ ਆ ਜਿਹਨੂੰ ਜਾਣਿਆ ਪਛਾਣਿਆ HLDB ਦਾ ਦੂਸਰਾ M29 ਜੀ, ਜਿਹਨੂੰ ਆਪਾਂ M466। M466 ਦੇ ਵਿੱਚ ਇੱਕ ਹੀ ਖੂਬੀ ਆ, ਕੋਈ ਵੀ ਬੱਚਾ ਉਹਦਾ ਆਉਂਦਾ ਗਾ ਤਾਂ ਤੁਸੀਂ ਉਹਨੂੰ ਆਪਣਾ ਓਰੀਜਨਲ ਪਣ ਉੱਥੋਂ ਪਤਾ ਕਰ ਸਕਦੇ ਹੋ ਕਿ ਬੱਚੇ ਦੀ ਪੂਛ ਹੁੰਦੀ ਆ ਜਿਹੜੀ, ਕਿ ਪੂਛ ਖੁੱਚਾਂ ਤੋਂ ਉੱਪਰ ਦੀ ਹੁੰਦੀ ਆ। ਆਹ ਤੁਸੀਂ ਬੱਚੇ ਨੂੰ ਦੇਖ ਸਕਦੇ ਹੋ, ਤੁਸੀਂ ਬੱਚੇ ਦੀ ਗਰੋਥ ਤੇ ਆਪਣੇ ਘਰ ਵੀ ਆਇਆ ਹੋਇਆ ਹੈਗਾ, ਸੇਮ ਹੀ ਡਿੱਟੋ ਕਾਪੀ ਆ। ਬੱਚਾ ਦੇਖੋ ਜੀ, ਥੱਲੋਂ ਇਹਦੇ ਥਣਾਂ ਦੀ ਬਨਾਵਟ ਦੇਖ ਸਕਦੇ ਹੋ ਜੀ। ਤੇ ਜੇ ਇਹ ਅਸੀਂ ਇਸ ਤਰੀਕੇ ਨਾਲ ਆਪਣੇ ਘਰਾਂ ਦੇ ਵਿੱਚ ਆਪਾਂ ਆਪਣੇ ਪਸ਼ੂਆਂ ਦੀ ਨਸਲ ਸੁਧਾਰ ਕਰਾਂਗੇ ਤੇ ਨਾਲੇ ਆਪਣੇ ਖੇਤੀ ਨਾਲੋਂ ਮੁਨਾਫਾ ਵੱਧ ਲਵਾਂਗੇ ਜੀ। ਤੇ ਇਹਦੇ ਵਿੱਚ ਜਿਉਂ-ਜਿਉਂ ਆਪਾਂ ਆਪਣੇ ਪਸ਼ੂਆਂ 'ਚ ਨਾਲ ਤਾਂ ਦੁੱਧ ਦਾ ਪ੍ਰੋਫਿਟ ਲਵਾਂਗੇ, ਨਾਲੇ ਆਪਣੇ ਘਰੇ ਪਸ਼ੂਆਂ ਦੀ ਸ਼ਾਨ ਬਣੂਗੀ। ਅੱਜ ਆਪਾਂ ਪਿੰਡ ਬਮਬੀਹਾ ਭਾਈਕਿਆਂ ਦੇ ਵਿੱਚ ਪਹੁੰਚੇ ਹੋਏ ਆ, ਆਪਣੇ ਨਾਲ ਵੀਰ ਖੜੇ ਨੇ ਸਾਰੇ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਜੀ।